ਕੋਈ ਵੀ ਚਾਈਨਾ ਡੋਰ ਦੀ ਵਰਤੋਂ ਕਰਦਾ ਪਾਇਆ ਗਿਆ ਤਾਂ ਉਹਦੇ ਖਿਲਾਫ ਸਖਤ ਜਿਹੜੀ ਕਾਰਵਾਈ ਕੀਤੀ ਜਾਊਗੀ।
ਨਿਵਾਸੀਆਂ ਨੂੰ ਸਾਰਿਆਂ ਨੂੰ ਬਸੰਤ ਪੰਚਮੀ ਦੀ ਲੱਖ ਲੱਖ ਵਧਾਈਆਂ ਦੇਣਾ ਹੈਗਾ। ਇਹ ਬਹੁਤ ਹੀ ਪਾਵਨ ਪਰਵ ਹੈਗਾ, ਇਹਨੂੰ ਸਾਰਿਆਂ ਨੂੰ ਰਲ ਮਿਲ ਕੇ ਮਨਾਉਣਾ ਚਾਹੀਦਾ ਹੈ, ਖੁਸ਼ੀ ਦਾ ਉਤਸਵ ਹੈਗਾ। ਕਹਿੰਦੇ ਆਇਆ ਬਸੰਤ ਪਾਲਾ ਉੜੰਤ, ਤੇ ਇੱਕ ਪਾਲਾ ਜਿਹੜਾ ਹੈਗਾ, ਠੰਡ ਜਿਹੜੀ ਹੈਗੀ ਉਹ ਖਤਮ ਹੋਣ ਲੱਗ ਜਾਂਦੀ ਹੈਗੀ ਹੈ। ਬਟ ਉੱਥੇ ਹੀ ਜਿਹੜਾ ਹੈਗਾ ਕੁਝ ਲੋਕ ਇਹਨੂੰ ਮਨਾਉਂਦੇ ਹੈਗੇ ਨੇ। ਰੋਪੜ ਨਿਵਾਸੀ ਜਿਹੜੇ ਹੈਗੇ ਨੇ ਪਤੰਗ ਉਡਾ ਕਰਕੇ ਇਹਨੂੰ ਮਨਾਉਂਦੇ ਰਹੇ ਨੇ ਪੁਰਾਣੇ ਸਮੇਂ ਤੋਂ। ਬਟ ਇਹਦੇ ਵਿੱਚ ਕੁਝ ਕੁਰੀਤੀਆਂ ਜਿਹੜੀਆਂ ਹੈਗੀਆਂ ਨੇ ਸਮੇਂ ਸਿਰ ਆ ਗਈਆਂ ਨੇ। ਇੱਕ ਤੇ ਲੋਕੀ ਡੀਜੇ ਲਾਉਂਦੇ ਹੈਗੇ ਨੇ ਔਰ ਲੋਕਾਂ ਨੂੰ ਪਰੇਸ਼ਾਨ ਕਰਦੇ ਹੈਗੇ ਨੇ। ਕਈ ਏਲਮੈਂਟ ਵਾਲੇ ਬੰਦੇ ਹੁੰਦੇ ਨੇ, ਹਾਰਟ ਦੇ ਮਰੀਜ਼ ਹੈਗੇ ਨੇ। ਹੁਣ ਐਗਜ਼ਾਮਸ ਵੀ ਬੱਚਿਆਂ ਦੇ ਬੋਰਡ ਐਗਜ਼ਾਮਸ ਨੇੜੇ ਆ ਰਹੇ ਹੈਗੇ ਨੇ, ਤੇ ਮੈਂ ਤੁਹਾਡੇ ਰਾਹੀਂ ਔਰ ਆਪਣੇ ਐਮਸੀ ਸਾਹਿਬ ਨੂੰ ਮੈਂ ਬੇਨਤੀ ਕੀਤੀ ਹੈਗੀ ਕਿ ਸਾਰਿਆਂ ਨੂੰ ਬੇਨਤੀ ਕਰੋ ਕਿ ਕੋਈ ਵੀ ਜਿਹੜਾ ਹੈਗਾ ਡੀਜੇ ਅਗਰ ਲਾਉਣਾ ਹੈਗਾ ਤੇ ਹਲਕੀ ਆਵਾਜ਼ ਵਿੱਚ ਲਾ ਕਰਕੇ ਆਪਣੇ ਲੈਵਲ ਤੇ ਇੰਜੋਏ ਕਰੇ, ਦੂਜਿਆਂ ਨੂੰ ਡਿਸਟਰਬ ਨਾ ਕਰੇ। ਇੱਕ ਬੰਦੇ ਦਾ ਫੰਡਾਮੈਂਟਲ ਰਾਈਟ ਜਿਹੜਾ ਹੈਗਾ ਉਹ ਦੂਜੇ ਬੰਦੇ ਦੇ ਫੰਡਾਮੈਂਟਲ ਰਾਈਟ ਨੂੰ ਅਗਰ ਇਨਫਰਿੰਜ ਕਰੂਗਾ ਤਾਂ ਫਿਰ ਉੱਥੇ ਕਾਰਵਾਈ ਬਣਦੀ ਹੈਗੀ ਹੈ, ਤੇ ਜੋ ਕੋਈ ਵੀ ਕਾਨੂੰਨ ਨੂੰ ਹੱਥ 'ਚ ਲਵੇਗਾ ਉਹਦੇ ਖਿਲਾਫ ਆਪਾਂ ਕਾਰਵਾਈ ਕਰਾਂਗੇ। ਇਸ ਤੋਂ ਇਲਾਵਾ ਜਿਹੜਾ ਚਾਈਨਾ ਡੋਰ ਦਾ ਪ੍ਰਚਲਨ ਪਿਛਲੇ 4-5 ਸਾਲਾਂ ਵਿੱਚ ਹੋਇਆ ਹੈ, ਚਾਈਨਾ ਡੋਰ ਜਿਹੜੀ ਹੈਗੀ ਹੈ ਉਹ ਬਣੀ ਹੈਗੀ ਹੈ ਮਛੁਆਰੇ ਦੇ ਨੈਟ ਬਣਾਉਣ ਵਾਸਤੇ, ਔਰ ਉਹਦਾ ਇਸਤੇਮਾਲ ਜਿਹੜਾ ਲੋਕੀ ਪਤੰਗ ਉਡਾਉਣ ਵਾਸਤੇ ਕਰ ਰਹੇ ਆ। ਮੈਂ ਦੇਖਿਆ ਹੈਗਾ ਕਿ ਇਹ ਪਤੰਗ ਜਿਹੜੀ ਇਹ ਤੋਂ ਉਡਾਈ ਜਾਂਦੀ ਹੈ, ਇੱਕ ਤਾਂ ਇਹਦੇ 'ਚ ਕੋਈ ਮਜ਼ਾ ਨਹੀਂ ਆਉਂਦਾ ਪਤੰਗ ਉਡਾਉਣ ਦਾ, ਕਿਉਂਕਿ ਆਪਣੇ ਹੱਥ ਕੱਟਣ ਦਾ, ਲੋਕਾਂ ਦੇ ਜ਼ਖਮੀ ਹੋਣ ਦਾ ਡਰ ਰਹਿੰਦਾ ਹੈਗਾ। ਨਾਲ ਜਿਹੜੇ ਆਪਣੇ ਜੋ ਬੋਲ ਨਹੀਂ ਸਕਦੇ ਪੰਛੀ ਜਾਂ ਜਾਨਵਰ ਜਿਹੜੇ ਹੈਗੇ ਨੇ, ਔਰ ਆਪਣੇ ਵੀ ਜਿਹੜੇ ਖਾਸ ਲੋਕ ਹੈਗੇ ਨੇ, ਜਦੋਂ ਨਿਕਲਦੇ ਹੈਗੇ ਨੇ ਕਿਸੇ ਦੇ ਗਲੇ ਵਿੱਚ, ਕਿਸੇ ਦੇ ਹੱਥਾਂ ਵਿੱਚ ਜਿਹੜੀ ਹੈਗੀ ਸਟ੍ਰਿੰਗ ਫਸ ਜਾਂਦੀ ਹੈ। ਉਸ ਤੋਂ ਬਾਅਦ ਤੁਸੀਂ ਦੇਖਿਆ ਹੈਗਾ ਪਿੱਛੇ ਕੁਝ ਮੌਤਾਂ ਵੀ ਹੋਈਆਂ ਨੇ ਆਪਣੇ ਪੰਜਾਬ ਸੂਬੇ ਵਿੱਚ। ਤੇ ਮੈਂ ਇੱਕ ਤੇ ਪਹਿਲੀ ਚੇਤਾਵਨੀ ਦੇਣਾ ਹੈਗਾ ਕਿ ਕੋਈ ਵੀ ਜਿਹੜਾ ਚਾਈਨਾ ਸਟ੍ਰਿੰਗ ਦਾ ਯੂਜ਼ ਕਰੂਗਾ, ਚਾਈਨਾ ਡੋਰ ਦਾ ਯੂਜ਼ ਕਰੂਗਾ, ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਕਿਉਂਕਿ ਚਾਈਨਾ ਡੋਰ ਜਿਹੜੀ ਯੂਜ਼ ਹੋਣ ਨਾਲ ਆਮ ਲੋਕਾਂ ਦੇ, ਸਿਟੀਜ਼ਨ ਤੇ ਪੰਛੀ ਪਕਸ਼ੀ ਜਿਹੜੇ ਆ ਸਾਰੇ ਜਿਹੜੇ ਇਹਦੇ ਨਾਲ ਇੰਜਰਡ ਹੁੰਦੇ ਆ ਤੇ ਬੜਾ ਇਨਵਾਇਰਮੈਂਟ 'ਚ ਇੱਕ ਕਿਸਮ ਦੀ ਦਹਿਸ਼ਤ ਪੈਦਾ ਹੁੰਦੀ ਹੈ ਕਿ ਚਾਈਨਾ ਡੋਰ ਇਹਨੂੰ ਆਪਾਂ ਇੱਕ ਮਤਲਬ ਕਤਲ ਕਰਨ ਵਾਲੀ ਗੱਲ ਹੁੰਦੀ ਹੈ ਕਿ ਪੰਛੀਆਂ ਦੀ ਬਹੁਤ ਜ਼ਿਆਦਾ ਨੁਕਸਾਨ ਹੁੰਦਾ। ਸੋ ਅਸੀਂ ਇਹਦੇ 'ਚ ਇਸ ਵਾਰ ਕਾਫੀ ਵੱਡੇ ਪੱਧਰ 'ਤੇ ਇਹਨੂੰ ਰੋਕਣ 'ਚ ਕਾਮਯਾਬ ਹੋਏ ਹਾਂ, ਪਰ ਜਿਹਦੇ 'ਚ ਅਸੀਂ ਪਹਿਲਾਂ ਵੀ ਦੋ ਵੱਡੇ ਕੇਸ ਦਰਜ ਕੀਤੇ ਸੀ। ਹੁਣ ਫਿਰ ਸਾਨੂੰ ਕੁਛ ਸ਼ਿਕਾਇਤਾਂ, ਕੁਝ ਤੁਹਾਡੇ ਵੱਲੋਂ ਵੀ ਇਨਪੁਟ ਮਿਲੀ ਹੈ ਕਿ ਫਿਰ ਵੀ ਕਾਫੀ ਲੋਕ ਜਿਹੜੇ ਆ ਚਾਈਨਾ ਡੋਰ ਯੂਜ਼ ਕਰ ਰਹੇ ਆ। ਸੋ ਅਸੀਂ ਕੱਲ੍ਹ ਜਿਵੇਂ ਤੁਹਾਡੇ ਮਾਧਿਅਮ ਰਾਹੀਂ ਵੀ ਲੋਕਾਂ ਨੂੰ ਵੀ ਅਵੇਅਰ ਕੀਤਾ ਸੀ ਕਿ ਅਸੀਂ ਤਿੰਨ ਟੀਮਾਂ ਬਣਾ ਕੇ ਜਿਹੜਾ ਡਰੋਨ ਰਾਹੀਂ ਇਲਾਕੇ ਸਰਵੇਲੈਂਸ ਕੀਤਾ ਸੀ, ਜਿਹਦੇ ਚੱਲਦਿਆਂ ਅਸੀਂ ਚਾਰ ਜਿਹੜੇ ਵਿਅਕਤੀ ਚਾਈਨਾ ਡੋਰ 'ਚ ਪਕੜੇ ਆ। ਪਹਿਲਾਂ ਜਦੋਂ ਅਸੀਂ ਮੁਕੱਦਮਾ ਦਰਜ ਕੀਤਾ, ਉਹਦੇ 'ਚ ਅਸੀਂ ਜਗਦੀਸ਼, ਜਿਹੜਾ ਕਿ ਕਾਲਜ ਰੋਡ ਦਾ ਰਹਿਣ ਵਾਲਾ, ਮੌਂਟੀ ਮੁਹੱਲਾ ਫੂਲ ਚੱਕਰ ਦਾ ਰਹਿਣ ਵਾਲਾ, ਭਜਨ ਸਿੰਘ ਜਿਹੜਾ ਬਹਿਰਾਮਪੁਰ ਕਲੋਨੀ ਸਿੰਘ ਭਗਵੰਤਪੁਰਾ ਤੇ ਭੋਲਾ ਜਿਹੜਾ ਪਿਆਰਾ ਸਿੰਘ ਕਲੋਨੀ ਦਾ ਰਹਿਣ ਵਾਲਾ, ਇਹ ਚਾਰ ਬੰਦਿਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਸੀ। ਮੁਕੱਦਮੇ ਦੌਰਾਨ ਇਹਨਾਂ ਕੋਲੋਂ ਸਾਨੂੰ ਓਰੀਜਨਲੀ ਪਹਿਲਾਂ ਜਿਹੜੇ 10 ਰੋਲ ਚਾਈਨਾ ਡੋਰ ਦੇ ਮਿਲੇ ਸੀ। ਫਿਰ ਜਦੋਂ ਮੁਕੱਦਮੇ ਦੀ ਤਫਤੀਸ਼ 'ਚ ਇਹਦੀ ਜਿਹੜੀ ਜਗਦੀਸ਼ ਦੀ ਥੋੜ੍ਹੀ ਸਖਤੀ ਨਾਲ ਪੁੱਛਗਿੱਛ ਕੀਤੀ ਗਈ ਤਾਂ ਇਹਨੇ ਦੱਸਿਆ ਕਿ ਇਹਦਾ ਇੱਕ ਨਹਿਰੂ ਨਗਰ 'ਚ ਦੇ ਨੇੜੇ ਇੱਕ ਗਡਾਊਨ ਹੈਗਾ, ਉਹ ਘਰ ਸੀ ਜਿਹਨੂੰ ਐਜ਼ ਏ ਗਡਾਊਨ ਵਰਤਦਾ ਸੀ। ਫਿਰ ਪੁਲਿਸ ਪਾਰਟੀ ਵੱਲੋਂ ਜਦੋਂ ਉੱਥੇ ਰੇਡ ਕੀਤੀ ਗਈ ਤਾਂ ਸਾਨੂੰ ਜਿਹੜੇ ਆ ਤਿੰਨ ਪੇਟੀਆਂ ਜਿਹਦੇ 'ਚ ਕਰੀਬ 140 ਰੋਲਸ ਜਿਹੜੇ ਆ ਹੋਰ ਆਪਾਂ ਨੂੰ ਬਰਾਮਦ ਹੋਏ ਆ। ਸੋ ਟੋਟਲ ਇਹਨਾਂ ਕੋਲੋਂ 150 ਰੋਲ ਜਿਹੜੇ ਚਾਈਨਾ ਡੋਰ ਦੇ ਬਰਾਮਦ ਹੋ ਗਏ ਆ। ਇਹਦੇ 'ਚ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦਾ ਕਿ ਓਰੀਜਨਲੀ ਜਿਹੜੀ FIR ਸੀ, ਇਹ ਅਸੀਂ 223 ਜਿਹੜੀ BNS 'ਚ ਦਰਜ ਕੀਤੀ ਸੀ, ਪਰ ਹੁਣ ਅਸੀਂ ਇਹਦੇ 'ਚ ਜਿਹੜੇ ਐਨਵਾਇਰਮੈਂਟ ਪ੍ਰੋਟੈਕਸ਼ਨ ਐਕਟ ਤੇ wild life protection act add ਕੀਤੇ ਆ। ਸੋ ਇਹ ਜਿਹੜੇ ਬੰਦੇ ਆ, ਇਹਨਾਂ ਦੀ ਜਿਹੜੀ ਇਹ ਬਸੰਤ ਜੇਲ੍ਹ 'ਚ ਕੱਟੀ ਜਾਊ।